ਹਾਂ ਜੀ, ਸਤਿ ਸ੍ਰੀ ਅਕਾਲ ਦੋਸਤੋ, ਤਾਂ ਕਿੱਦਾਂ ਸਾਰੇ ਠੀਕ ਹੋ? ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਸਿੱਖ ਸਰਦਾਰ ਉੱਭਰ ਰਾਏ ਦੀ ਬਾਇਓਗ੍ਰਾਫੀ ਪ੍ਰਤਾਪ ਕਿਆਣੇ ਦੀ ਲੈ ਕੇ ਹਾਜ਼ਰ ਹੋਏ ਹਾਂ, ਜਿਨ੍ਹਾਂ ਦਾ ਗੁੱਟ ਫੜ ਕੇ ਕੈਂਚੀ ਮਾਰਨਾ ਦਾ ਹੈ ਤੇ ਲੱਤਾਂ ਨੂੰ ਫੜ ਕੇ ਵੀ ਰੇਡਰ ਨੂੰ ਫੜਨਾ ਵੀ ਇਹਨਾਂ ਦਾ ਦਾਅ ਹੈ। ਇਹ ਬਹੁਤ ਸਰਦਾਰਾਂ ਜਿਹਾ ਘਰ ਦੇ ਵਿੱਚੋਂ ਉੱਠ ਕੇ ਵੱਡੇ ਵੱਡੇ ਇਨਾਮ ਤੇ ਵ- ਆਪਣੀ ਕਬੱਡੀ ਨੂੰ ਮਸ਼ਹੂਰ ਕੀਤਾ ਤੇ ਆਪਣਾ ਇੱਕ ਵੱਖਰਾ ਨਾਮ ਬਣਾਇਆ। ਪਿੱਛੇ ਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹ ਕਬੱਡੀ ਵਾਸਤੇ ਬਹੁਤ ਮਾੜੀ ਗੱਲ ਰਹੀ। ਅੱਜ ਆਪਾਂ ਪ੍ਰਤਾਪ ਕਿਆਣਾ ਦੇ ਪਰਿਵਾਰ ਬਾਰੇ, ਉਸਤਾਦ ਬਾਰੇ ਤੇ ਇਹਨਾਂ ਨੇ ਕਬੱਡੀ ਕਿਵੇਂ ਸ਼ੁਰੂ, ਕਿੱਥੇ ਪਹਿਲੀ ਵਾਰੀ ਕਬੱਡੀ ਖੇਡੀ, ਉਸ ਦੇ ਬਾਰੇ ਤੁਹਾਡੇ ਨਾਲ, ਸੱਟ ਬਾਰੇ ਕਿਵੇਂ ਹੋਈ, ਉਹਦੇ ਬਾਰੇ ਕੁਝ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂਗੇ। ਸਭ ਤੋਂ ਪਹਿਲੇ ਵੀਡੀਓ ਨੂੰ ਚੱਲਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲੇ ਇਹਨਾਂ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਕਡਿਆਣਾ ਵਿੱਚ ਹੋਇਆ। ਇਹਨਾਂ ਦਾ ਨਾਮ ਪ੍ਰਤਾਪ ਕਿਆਣਾ ਇਸ ਵਾਸਤੇ ਹੈ ਕਿ ਇਹਨਾਂ ਨੇ ਪਿੰਡ ਦਾ ਨਾਮ ਹੀ ਆਪਣੇ ਨਾਮ ਦੇ ਨਾਲ ਜ਼ਰੂਰ ਜੋੜਿਆ ਤਾਂ ਕਿ ਜਿੱਥੇ ਵੀ ਖੇਡਣ ਜਾਣ, ਪਿੱਛੇ ਪਿੰਡ ਦਾ ਨਾਮ ਚੱਲਦਾ ਰਹੇ। ਤੁਹਾਨੂੰ ਦੱਸਦੇ ਚੱਲੀਏ ਕਿ ਇਹਨਾਂ ਦੇ ਪਿਤਾ ਜੀ ਵੀ ਕਬੱਡੀ ਦੇ ਮਸ਼ਹੂਰ ਪਲੇਅਰ ਹੁੰਦੇ ਸਨ। ਇਹਨਾਂ ਦੇ ਪਿਤਾ ਜੀ ਵੀ ਵਾਲ ਕਟਿੰਗ ਦਾ ਕੰਮ ਕਰਦੇ ਨੇ। ਇਹਨਾਂ ਕੋਲੋਂ ਕੋਈ ਐਡੀ ਤਕੜੀ ਇੱਕ ਜ਼ਮੀਨ ਨਹੀਂ ਹੈ ਤੇ ਇਹਨਾਂ ਜੁਆਇੰਟ ਫੈਮਿਲੀ ਹੈ। ਇਹਨਾਂ ਕੋਲ ਅੱਧਾ ਕਿੱਲਾ ਜ਼ਮੀਨ ਦਾ ਹੈ ਤੇ ਪਹਿਲੇ ਆਪਣੇ ਚਾਚੇ ਦੇ ਨਾਲ ਕੰਮ ਕਰਿਆ ਕਰਦੇ ਸਨ, ਕੋਈ ਮਜ਼ਦੂਰੀ ਸ਼ਜ਼ਦੂਰੀ, ਤੇ ਫਿਰ ਇਹਨਾਂ ਦੇ ਭਰਾ ਨੇ ਕਿਹਾ ਕਿ ਨਹੀਂ, ਪ੍ਰਤਾਪ ਨੂੰ ਅਸੀਂ ਕਬੱਡੀ ਖਿਡਾਣੀ ਹੈ। ਇਸ ਕਰਕੇ ਫਿਰ ਉਹਨਾਂ ਨੇ ਕਬੱਡੀ ਦੀ ਮਿਹਨਤ ਲਾਈ ਤੇ ਫਿਰ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ। ਇਹਨਾਂ ਦੀ ਪੜ੍ਹਾਈ ਦੀ ਕਰੀਏ ਤੇ ਪੜ੍ਹਾਈ ਦੇ ਵਿੱਚ ਐਡੇ ਹੁਸ਼ਿਆਰ ਨਹੀਂ ਸੀ। ਇਹਨਾਂ ਦਸਵੀਂ ਤੱਕ ਪੜ੍ਹਾਈ ਕੀਤੀ, ਫਿਰ ਥੋੜ੍ਹੀ ਜਿਹੀ ਪੜ੍ਹਾਈ ਕਰਕੇ ਫਿਰ ਇਹਨਾਂ ਨੇ ਥੋੜ੍ਹਾ ਜਿਹਾ ਕੰਮ ਕੀਤਾ ਤੇ ਵਿਜੇ ਕਡਿਆਣਾ ਨੂੰ ਆਪਣਾ ਉਸਤਾਦ ਧਾਰਨ ਕੀਤਾ ਤੇ ਕਬੱਡੀ ਦੇ ਦਾਅ ਪੇਚ ਸਿੱਖੇ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ ਛੋਟੇ-ਮੋਟੇ ਪਿੰਡਾਂ ਦੇ ਵਿੱਚ ਪੈਂਤੀ ਕਿਲੋ, ਅਠੱਤੀ ਕਿਲੋ ਇੰਨੇ ਮੈਚ ਖੇਡਦੇ ਸਨ। ਫਿਰ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਓਪਨ ਕਬੱਡੀ ਖੇਡਣੀ ਸ਼ੁਰੂ ਕੀਤੀ। ਅੱਜ ਕੱਲ੍ਹ ਇਹ ਓਪਨ ਕਬੱਡੀ ਖੇਡਦੇ ਨੇ। ਪਿੰਡ ਦੀ ਵੀ ਇਹਨਾਂ ਦੀ ਟੀਮ ਹੈਗੀ ਹੈ, ਪਿੰਡ ਦੀ ਵੀ ਖੇਡਦੇ ਨੇ। ਫਿਰ ਇਹਨਾਂ ਨੇ ਓਪਨ ਰਾਇਲ ਕਿੰਗ ਤੇ ਗੁਰਦਾਸ ਰਾਇਲ ਦੇ ਰੂ ਕਬੱਡੀ ਖੇਡਣੀ ਸ਼ੁਰੂ ਕੀਤੀ। ਇੱਕ ਵਾਰੀ ਇਹਨਾਂ ਨੇ ਇੱਕ ਮੈਚ ਦੇ ਉੱਤੇ ਇੱਕ ਖਿਡਾਰੀ ਨੂੰ ਗੁੱਟ ਫੜ ਕੇ ਹੀ ਜੱਫਾ ਲਾਇਆ, ਕੈਂਚੀ ਨਾ ਮਾਰੀ, ਤੇ ਸੋਸ਼ਲ ਮੀਡੀਆ ਉੱਤੇ ਇਹਨਾਂ ਦੀ ਬਹੁਤ ਵੀਡੀਓ ਵਾਇਰਲ ਹੋਈ। ਕੋਟਕਪੂਰਾ ਤੋਂ ਇਹਨਾਂ ਨੇ ਆਪਣਾ ਪਹਿਲਾ ਮੋਟਰਸਾਈਕਲ ਜਿੱਤਿਆ। ਫਿਰ ਗੁਰਦਾਸਪੁਰੇ ਤੋਂ ਇਹਨਾਂ ਨੇ ਆਪਣਾ ਪਹਿਲ ਦੂਸਰਾ ਮੋਟਰਸਾਈਕਲ ਜਿੱਤਿਆ। ਫਿਰ ਇਹਨਾਂ ਮੋਰ ਸਾਹਿਬ ਦੇ ਕਬੱਡੀ ਕੱਪ ਦੇ ਉੱਤੇ ਇਹਨਾਂ ਨੇ ਪੰਜ ਜੱਫੇ ਲਾ ਕੇ ਬੈਸਟ ਜਾਫੀ ਰਹੇ ਤੇ ਉੱਥੇ ਇਹਨਾਂ ਨੇ ਫੋਰਡ ਟਰੈਕਟਰ ਜਿੱਤਿਆ ਤੇ ਹਜੇ ਤੱਕ ਵੀ ਉਹ ਟਰੈਕਟਰ ਜਿਹੜਾ ਹੈਗਾ ਇਹਨਾਂ ਦੇ ਘਰ ਖਲੋਤਾ ਹੈ। ਤੇ ਜਦੋਂ ਇਹ ਲੈ ਕੇ ਆਏ ਸੀ ਤੇ ਇਹਨਾਂ ਦੇ ਘਰ ਵਾਲਿਆਂ ਨੇ, ਇਹਨਾਂ ਦੇ ਪਿੰਡ ਵਾਲਿਆਂ ਨੇ ਢੋਲ ਮਾਰ ਕੇ ਇਹਨਾਂ ਦਾ ਸਵਾਗਤ ਜਿਹੜਾ ਸੀ ਉਹ ਕੀਤਾ ਸੀ। ਇਹਨਾਂ ਨੇ ਆਦਮਪੁਰ ਤੋਂ ਬੁਲਟ ਮੋਟਰਸਾਈਕਲ ਜਿੱਤਿਆ ਤੇ ਆਨੰਦਪੁਰ ਕਲਾਂ ਦੇ ਵਿੱਚੋਂ ਇਹਨਾਂ ਨੇ ਫੋਲਡ ਟਰੈਕਟਰ ਜਿਹੜਾ ਸੀ ਉਹ ਜਿੱਤਿਆ। ਇਸ ਤੋਂ ਇਲਾਵਾ ਉਹਨਾਂ ਨੇ ਕਈ ਟਰਾਫੀਆਂ ਤੇ ਨਗਦ ਇਨਾਮ, ਮੁੰਨੀਆਂ ਚੈਨਾਂ ਵੀ ਆਪਣੇ ਨਾਮ ਲਾਈਆਂ ਨੇ। ਇਹਨਾਂ ਦੀ ਵਧੀਆ ਖੇਡ ਕਰਕੇ ਇਹਨਾਂ ਨੂੰ ਨਿਊਜ਼ੀਲੈਂਡ ਖੇਡਣ ਦਾ ਮੌਕਾ ਮਿਲਿਆ ਤੇ ਇਹ ਆਸਟ੍ਰੇਲੀਆ ਵੀ ਕਬੱਡੀ ਖੇਡਣ ਗਏ, ਜਿੱਥੇ ਇਹਨਾਂ ਨੇ ਤਕੜੇ ਜੱਫੇ ਲਾਏ ਤੇ ਆਪਣਾ ਨਾਮ ਬਣਾਇਆ। ਫਿਰ ਇਹਨਾਂ ਨੇ ਕੈਨੇਡਾ ਟੋਰਾਂਟੋ ਦੇ ਵਿੱਚ ਵੀ ਕਬੱਡੀ ਖੇਡੀ ਤੇ ਉੱਥੇ ਬੈਸਟ ਜਾਫੀ ਰਹੇ। ਫਿਰ ਇਹਨਾਂ ਨੇ ਕੈਨੇਡਾ ਆਲ ਆਫ ਵਿੱਚ ਖੇਡਿਆ। ਉੱਥੇ ਇਹਨਾਂ ਨੇ ਪੈਂਤੀ ਚਾਲੀ ਜੱਫੇ ਲਾ ਕੇ ਆਪਣੀ ਖੇਡ ਦਾ ਬਹੁਤ ਅੱਛਾ ਪ੍ਰਦਰਸ਼ਨ ਵਿਖਾਇਆ। ਜਦੋਂ ਪ੍ਰਤਾਪ ਕੈਨੇਡਾ ਖੇਡ ਕੇ ਵਾਪਸ ਆਇਆ ਤੇ ਇਹਨਾਂ ਦੇ ਪਿੰਡ ਵਾਲਿਆਂ ਨੇ ਤੇ ਇਹਨਾਂ ਦੇ ਘਰ ਵਾਲਿਆਂ ਨੇ ਇਸ ਖਿਡਾਰੀ ਦਾ ਢੋਲ ਤੇ ਫੁੱਲਾਂ ਨਾਲ ਸਵਾਗਤ ਕੀਤਾ। ਪ੍ਰਤਾਪ ਸ਼ੋ ਮੈਚ ਵੀ ਕਬੱਡੀ ਦੇ ਕਈ ਖੇਡ ਅਕੈਡਮੀ ਥਰੂ ਖੇਡ ਚੁੱਕੇ ਨੇ। ਪਿੰਡ ਕਡਿਆਣਾ ਦੀ ਟੀਮ ਵੀ ਬਹੁਤ ਤਕੜੀ ਹੋ ਚੁੱਕੀ ਹੈ ਤੇ ਇਹਨਾਂ ਦੇ ਪਿੰਡ ਵਾਲੇ ਵੀ ਇਹਨਾਂ ਦਾ ਪੂਰਾ ਸਾਥ ਦਿੰਦੇ ਨੇ। ਹੁਣ ਇਹਨਾਂ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਪ੍ਰਤਾਪ ਸਵੇਰ ਸ਼ਾਮ ਮਿਹਨਤ ਕਰਦੇ ਨੇ ਤੇ ਤੇ ਨਾਲ ਇਹ ਸਵੇਰ ਟਾਈਮ ਥੋੜੀ ਜਿਹੀ ਜਿਮ ਵੀ ਕਰਦਾ ਹੈ। ਖੁਰਾਕ ਦੀ ਗੱਲ ਕਰੀਏ ਤੇ ਇਹਨਾਂ ਨੂੰ ਖੁਰਾਕ ਦੇ ਵਿੱਚ ਚਿਕਨ ਬਹੁਤ ਜ਼ਿਆਦਾ ਪਸੰਦ ਹੈ ਤੇ ਬਾਕੀ ਸ਼ੇਕ ਸ਼ੂਕ ਤੇ ਪਨੀਰ, ਦੁੱਧ, ਘਿਓ, ਮੱਖਣ ਇਹਨਾਂ ਦੀ ਖੁਰਾਕ ਦੇ ਵਿੱਚ ਸ਼ਾਮਲ ਹਨ। ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਪ੍ਰਤਾਪ ਰਾਏਕੋਟ ਦੇ ਜ਼ਿਲ੍ਹਾ ਲੁਧਿਆਣਾ ਵਿੱਚ ਦੀਪ ਦਬੁਰਜੀ ਦਾ ਮੈਚ ਖੇਡਣ ਜਾ ਰਹੇ ਸੀ ਤੇ ਉੱਥੇ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਇਹਨਾਂ ਨੂੰ ਸੱਟਾਂ ਲੱਗ ਗਈਆਂ। ਜਦੋਂ ਇਹ ਦੀਪ ਦਬੁਰਜੀ ਨੂੰ ਗੱਲ ਦਾ ਪਤਾ ਲੱਗਾ ਤੇ ਉੱਥੇ ਹੀ ਦੀਪ ਦਬੁਰਜੀ ਨੇ ਇਹ ਕਬੱਡੀ ਮੈਚ ਰੁਕਾ ਦਿੱਤਾ ਤੇ ਮੈਚ ਛੱਡ ਕੇ ਵਾਪਸ ਚਲੇ ਗਏ। ਰਾਏਕੋਟ ਦੀ ਕਮੇਟੀ ਨੇ ਪ੍ਰਤਾਪ ਦੇ ਘਰ ਵਾਲਿਆਂ ਨੂੰ ਢਾਈ ਲੱਖ ਰੁਪਇਆ ਦਿੱਤਾ ਤੇ ਬਾਕੀ ਅੱਠ ਟੀਮਾਂ ਵਿੱਚ ਪਚੱਤਰ ਪਚੱਤਰ ਹਜ਼ਾਰ ਰੁਪਇਆ ਵੰਡ ਦਿੱਤਾ ਤੇ ਪ੍ਰਤਾਪ ਦੀ ਚੜ੍ਹਦੀ ਕਲਾ ਵਾਸਤੇ ਰੱਬ ਦੇ ਅੱਗੇ ਅਰਦਾਸ ਵੀ ਉਹਨਾਂ ਨੇ ਕੀਤੀ। ਪਰ ਹੁਣ ਪ੍ਰਤਾਪ ਕਿਆਣਾ ਬਿਲਕੁਲ ਠੀਕ ਹੈ। ਤੁਸੀਂ ਜਲਦ ਹੀ ਦੁਆ ਕਰੋ ਕਿ ਉਹ ਕਬੱਡੀ ਮੈਚਾਂ ਦੇ ਵਿੱਚ ਦੁਬਾਰਾ ਠੀਕ ਹੋ ਕੇ ਆਵੇ। ਰੱਬ ਦੇ ਅੱਗੇ ਤੁਸੀਂ ਕਮੈਂਟਾਂ ਵਿੱਚ ਅਰਦਾਸ ਵੀ ਕਰ ਸਕਦੇ ਹੋ ਤੇ ਵੀਡੀਓ ਆਪਣੇ ਯਾਰਾਂ ਦੋਸਤਾਂ ਦੇ ਲਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹੋ ਜਿਹੀਆਂ ਵੀਡੀਓ ਹੋਰ ਵੇਖਣ ਲਈ ਆਪਣੇ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ।